ਵਿੱਤਕਰਾ ਕੀ ਹੈ ਤੇ ਸਾਨੂੰ ਅਹਿਸਾਸ ਕਿਵੇਂ ਕਰਾਇਆ ਜਾਂਦਾ ਹੈ? ਕੱਲ੍ਹ ਦਾ ਇੱਕ ਬਿਆਨ ਪੜ੍ਹਿਆ, ਨਵਾਂ ਸਪੀਕਰ ਬਣਿਆ ਹੈ ਸੰਸਦ ਦਾ। ਪ੍ਰੋਬਲਮ ਪਤਾ ਕਿੱਥੇ ਸ਼ੁਰੂ ਹੁੰਦੀ ਆ? ਭਾਈ ਸਰਬਜੀਤ ਸਿੰਘ ਉਹਨਾਂ ਨੇ ਸਹੁੰ ਚੁੱਕੀ ਤੇ ਫਤਿਹ ਬੁਲਾਈ। ਫਤਿਹ ਬੁਲਾਈ, ਤੁਹਾਡੀ ਫਤਿਹ ਤੋਂ ਵੀ ਉਹਨਾਂ ਨੂੰ ਪ੍ਰੋਬਲਮ ਹੈ ਤੇ ਤੁਹਾਡੇ ਜੈਕਾਰੇ ਤੋਂ ਵੀ ਪ੍ਰੋਬਲਮ ਹੈ। ਜਿਸ ਦਿਨ ਸਹੁੰ ਚੁੱਕੀ ਆ, ਉਸ ਦਿਨ ਫਤਿਹ ਬੁਲਾ ਕੇ ਉਹਨਾਂ ਨੇ ਲਾਸਟ ਵਿੱਚ ਫਤਿਹ ਬੁਲਾਈ ਹੈ। 2 ਦਿਨਾਂ ਬਾਅਦ ਬਿਆਨ ਆ ਜਾਂਦਾ ਹੈ ਮੇਨ ਸਪੀਕਰ ਦਾ ਕਿ ਸੰਸਦ ਦੇ ਵਿੱਚ ਕੋਈ ਵੀ ਧਰਮੀ ਨਾਅਰਾ ਨਹੀਂ ਮਾਰ ਸਕਦਾ, ਨਾ ਜੈਕਾਰਾ ਬੁਲਾ ਸਕਦਾ ਹੈ ਤੇ ਨਾ ਹੀ ਤੁਸੀਂ ਫਤਿਹ ਬੁਲਾ ਸਕਦੇ ਹੋ। ਕੱਲ੍ਹ ਦਾ ਬਿਆਨ ਪੜ੍ਹ ਲਓ, ਮੈਂ ਤੁਹਾਨੂੰ ਭੇਜ ਦੂੰਗਾ। ਮੈਂ ਕਈ ਵਾਰ ਬੇਨਤੀ ਕੀਤੀ ਹੈ, ਇੱਕ ਪਿਓ ਦੇ ਪੁੱਤ ਹੋਣ ਨਾ, ਤੇ ਦੋ ਨਾਲ ਪਿਆਰ ਕਰਦਾ ਹੋਵੇ, ਇੱਕ ਨਾਲ ਥੋੜ੍ਹਾ ਜਿਹਾ ਪਿਆਰ ਘੱਟ ਕਰੇ ਤੇ ਉਹ ਕਹਿੰਦਾ, "ਠੀਕ ਹੈ, ਤੂੰ ਮੇਰੇ ਨਾਲ ਵਿਤਕਰਾ ਕਰਦਾ ਹੈ, ਮੈਨੂੰ ਨਹੀਂ ਤੇਰੇ ਘਰ ਰਹਿਣਾ।" ਉਹ ਸਾਰਾ ਕੁਝ ਮਨਜ਼ੂਰ ਹੈ। ਤੇ ਜਿਹੜੇ ਦੇਸ਼ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਗੱਲ ਕਰੀਏ ਨਾ, NSA ਲੱਗੀ ਭਾਈ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, 1 ਸਾਲ ਦੀ NSA ਲਾ ਦਿੱਤੀ ਧੱਕੇ ਨਾਲ, ਚਲੋ ਠੀਕ ਹੈ, ਮੰਨ ਗਏ। ਤੇ ਹੁਣ ਪਤਾ ਹੈ ਨਾ ਕਿ ਜਿੱਤ ਗਿਆ ਹੈ। ਮੈਂ ਢਾਡੀ ਸਿੰਘ ਕੱਲ੍ਹ ਪਰਸੋਂ ਗੱਲ ਵੀ ਕਰਨ ਡਏ ਸਨ ਕਿ ਸਾਡਾ ਕਿਹੋ ਜਿਹਾ ਦੇਸ਼ ਹੈ, ਕਿਹੋ ਜਿਹਾ ਦੇਸ਼ ਹੈ, ਮਾਫ ਕਰਿਓ। ਸਟੇਜਾਂ ਤੇ ਬੋਲਣਾ ਬੜਾ ਸੌਖਾ ਹੈ, ਭੁਗਤਣਾ ਪੈਂਦਾ ਹੈ, ਮੈਨੂੰ ਪਤਾ ਹੈ। ਸਟੇਜਾਂ ਤੇ ਬੋਲ ਕੇ ਭੁਗਤਣਾ ਵੀ ਪੈਂਦਾ ਹੈ, ਕੋਈ ਗੱਲ ਨਹੀਂ, ਪਰ ਦੇਸ਼ ਕਿਹੋ ਜਿਹਾ ਹੈ, ਇੱਕ ਬੰਦਾ ਹਾਰਿਆ ਹੋਵੇ, ਉਹਨੂੰ MP ਬਣਾ ਦਿੱਤਾ ਜਾਵੇ, ਉਹ ਬਿੱਟੂ ਵਰਗਾ। ਇੱਕ ਬੰਦਾ ਹਾਰਿਆ ਹੋਵੇ, ਉਹਨੂੰ MP ਬਣਾ ਦਿੱਤਾ ਜਾਂਦਾ ਹੈ ਤੇ ਇੱਕ ਬੰਦਾ ਜਿਹੜਾ ਕਿ ਲੱਖਾਂ ਦੀ ਗਿਣਤੀ ਨਾਲ ਜਿੱਤਿਆ ਹੈ, ਉਹਨੂੰ ਤੁਸੀਂ 1 ਸਾਲ ਦੀ NSA ਹੋਰ ਵਧਾ ਦਿਓ। ਸਾਡੀ ਕੌਮ ਦੇ ਵਿੱਚ ਘਾਟ ਪਤਾ ਕੀ ਹੈ? ਮਾਫ ਕਰਿਓ, ਘਾਟ ਪਤਾ ਕੀ ਹੈ? ਜਦੋਂ ਉਹ ਕੋਈ ਸ਼ਹੀਦੀ ਪਾ ਜਾਂਦਾ ਹੈ ਤੇ ਜਾਂ ਕੁਝ ਕਰਮ ਕਰ ਜਾਂਦਾ ਹੈ ਨਾ, ਸੇਵਾ ਕਰ ਜਾਂਦਾ, ਅਸੀਂ ਉਹਦੀ ਵੈਲਿਊ ਉਦੋਂ ਪਾਉਂਦੇ ਹਾਂ। ਸਾਡੇ ਵਿੱਚ ਬੜੀ ਵੱਡੀ ਘਾਟ ਹੈ। ਓਨਾ ਚਿਰ ਸਾਡੀ ਕੋਈ ਵੈਲਿਊ ਨਹੀਂ, ਉਹ ਸਿੰਘ ਦੀ ਜਾਂ ਉਹ ਸ਼ਖਸੀਅਤ ਦੀ ਕੋਈ ਵੈਲਿਊ ਨਹੀਂ ਜਿੰਨਾ ਚਿਰ ਉਹ ਕਰਮ ਕਰ ਰਿਹਾ। ਅਸੀਂ ਉਹਨਾਂ ਤੇ ਇਲਜ਼ਾਮ ਲਾਉਂਦੇ ਹਾਂ, ਉਹ ਤਾਂ ਜੀ ਏਜੰਸੀਆਂ ਦਾ ਬੰਦਾ ਹੈ ਜੀ, ਉਹ ਜੀ ਉੱਥੋਂ ਬੰਦਾ ਹੈ। ਸਾਡੇ ਕੋਲ ਸਿਰਫ ਇੱਥੇ ਬੈਠੇ ਬੈਠੇ ਇੱਕ ਗੱਲ ਹੀ ਹੈ, ਅਜੀ ਉਹ ਕੋਈ ਕਰਮ ਆ ਜੇ ਨਾ ਕੋਈ ਅੱਗੇ ਕਰਨ ਵਾਸਤੇ, ਤੇ ਜੀ ਇਹ ਏਜੰਸੀਆਂ ਦਾ ਜੀ ਉਹਨਾਂ ਨੇ ਖੜ੍ਹਾ ਕੀਤਾ ਜੀ, ਬਸ ਇੱਕ ਗੱਲ ਹੀ ਹੈ। ਪਰ ਜਿਹੜਾ ਮੈਂ ਅੱਗੇ ਕਹਿੰਦਾ ਹਾਂ, ਤੁਸੀਂ ਪੰਥ ਦੀ, ਤੁਹਾਨੂੰ ਇਹ ਨਹੀਂ ਕਹਿੰਦੇ ਕਿ ਤੁਸੀਂ ਜਾ ਕੇ ਤੇ ਅਗਵਾਈ ਕਰੋ ਤੇ ਤੁਸੀਂ ਜਾ ਕੇ ਜੇਲ੍ਹਾਂ ਵਿੱਚ ਬੰਦ ਹੋ, ਨਾ ਕਰੋ ਭਾਈ, ਕੋਈ ਕਿਸੇ ਨੂੰ ਨਹੀਂ ਕਹਿੰਦਾ ਇੱਥੇ। ਸਤਿਗੁਰੂ ਜੀ ਸੇਵਾ ਜਿਹਦੇ ਕੋਲ ਲੈਂਦੇ ਹਨ, ਗੁਰੂ ਰਾਮਦਾਸ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਆਪ ਲੈਂਦੇ ਹਨ। ਪਰ ਜੇ ਤੁਸੀਂ ਕੁਝ ਨਹੀਂ ਕਰ ਸਕਦੇ ਨਾ, ਤੇ ਭਾਈ ਆਪਣੇ ਜਿਹੜੇ ਬਿਆਨ ਨੇ ਨਾ, ਐਵੇਂ ਹੀ ਐਵੇਂ ਨਾ ਕਰਿਆ ਕਰੋ ਕਿ ਨਹੀਂ ਉਹ ਜੀ ਐਦਾਂ ਬੰਦਾ ਹੈ ਜੀ, ਉਹ ਐਦਾਂ ਬੰਦਾ ਹੈ। ਨਾ ਸਿਰਫ ਤੁਸੀਂ ਸਪੋਰਟ ਕਰੋ, ਉਹਦੇ ਖਿਲਾਫ ਵੀ ਨਾ ਜਾਓ।